ਹਰੀਕੇ ਹੈਡ ਤੋਂ ਛੱਡਿਆ ਪਾਣੀ ਹੁਣ ਫਿਰੋਜ਼ਪੁਰ ਵਾਲੇ ਪਾਸੇ ਜ਼ਮੀਨਾਂ 'ਚ ਭਰਨਾ ਸ਼ੁਰੂ ਹੋ ਗਿਆ, ਜਿਹਦੇ ਨਾਲ ਕਿਸਾਨਾਂ ਦੀਆਂ ਫਸਲਾਂ ਡੁੱਬਣੀਆਂ ਸ਼ੁਰੂ ਹੋ ਗਈਆਂ ਨੇ। ਪਹਾੜਾਂ ਵਿੱਚ ਪੈ ਰਹੇ ਭਾਰੀ ਮੀਂਹ ਦੇ ਕਾਰਨ ਜਿਹੜਾ ਹੈਗਾ ਉਹ ਪੌਂਗ ਡੈਮ, ਭਾਖੜਾ ਡੈਮ ਤੋਂ ਹਰੀਕੇ ਹੈਡ ਵਾਲੇ ਪਾਸੇ ਜਿਹੜਾ ਉਹ ਪਾਣੀ ਦਾ ਪੱਧਰ ਜਿਹੜਾ ਜ਼ਿਆਦਾ ਛੱਡਿਆ ਜਾ ਰਿਹਾ, ਜਿਸ ਕਰਕੇ ਹੁਣ ਹਰੀਕੇ ਹੈਡ ਵਰਕਸ ਤੋਂ ਕਰੀਬ ਚੌਦਾਂ ਸੌ ਕਿਊਸਕ ਪਾਣੀ ਜਿਹੜਾ ਉਹ ਫਿਰੋਜ਼ਪੁਰ ਵਾਲੇ ਪਾਸੇ ਛੱਡਿਆ ਜਾ ਰਿਹਾ, ਜਿਸ ਕਰਕੇ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਹੁਣ ਹੜ੍ਹਾਂ ਵਰਗੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ। ਇਹ ਜਿਹੜੀ ਸਥਿਤੀ ਹੈ, ਇਹ ਸਿਰਫ ਦਰਿਆ ਦੇ ਵਿੱਚ ਪੈਂਦੇ ਪਿੰਡਾਂ ਤੇ ਦਰਿਆ ਦੇ ਅੰਦਰ ਆਉਂਦੇ, ਸਰਹੱਦ ਦੇ ਅੰਦਰ ਆਉਂਦੇ ਜਿਹੜੇ ਜ਼ਮੀਨਾਂ ਨੇ, ਉਹਨਾਂ ਦੇ ਹਾਲਾਤ ਜਿਹੜੇ ਆ ਤੁਹਾਨੂੰ ਸਾਹਮਣੇ ਦਿਖਾ ਰਹੇ ਹਾਂ। ਅਜੇ ਫਿਲਹਾਲ ਖਤਰੇ ਦੀ ਕੋਈ ਗੱਲ ਨਹੀਂ ਹੈ, ਪਰ ਨੀਵੀਆਂ ਥਾਵਾਂ ਦੇ ਉੱਤੇ ਪਾਣੀ ਜਿਹੜਾ ਉਹ ਭਰਨਾ ਸ਼ੁਰੂ ਹੋ ਗਿਆ। ਹੁਣ ਇਹਨਾਂ ਥਾਵਾਂ ਤੇ ਪਾਣੀ ਭਰਨਾ ਸ਼ੁਰੂ ਕਿਉਂ ਹੋਇਆ? ਕਿਉਂਕਿ ਭਾਰਤ ਪਾਕਿਸਤਾਨ ਦੇ ਸਬੰਧਾਂ ਵਿੱਚ ਆਈ ਤਰੇੜ ਕਰਕੇ ਸਾਰੀਆਂ ਸੰਧੀਆਂ ਟੁੱਟ ਗਈਆਂ ਸੀ, ਜਿਸ ਕਰਕੇ ਹੁਸੈਨੀਵਾਲਾ ਹੈੱਡਵਰਕਸ ਦੇ ਗੇਟ ਬਿਲਕੁਲ ਬੰਦ ਨੇ, ਪਾਣੀ ਅੱਗੇ ਬਿਲਕੁਲ ਨਹੀਂ ਛੱਡਿਆ ਜਾ ਰਿਹਾ, ਜਿਸ ਕਰਕੇ ਹੁਸੈਨੀਵਾਲਾ ਤੋਂ ਲੈ ਕੇ ਹਰੀਕੇ ਤੱਕ ਫਸਲਾਂ ਡੁੱਬਣੀਆਂ ਸ਼ੁਰੂ ਹੋ ਗਈਆਂ।
ਇਹ ਜੀ ਪਾਣੀ ਕੱਲ ਦਾ ਵਧ ਰਿਹਾ ਤੇ ਸਵੇਰ ਇੱਥੇ ਛੇ ਵਜੇ ਦੇ ਇੱਥੇ ਆ ਗਿਆ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਕੁਛ ਨਹੀਂ ਇੱਥੇ ਬੰਦਾ ਪਹੁੰਚਿਆ ਜੀ। ਇਹ ਜ਼ਿਮੀਂਦਾਰ ਆਪਦਾ ਪੱਲੋਂ ਖਰਚਾ ਕਰਕੇ ਮਸ਼ੀਨ ਲਾ ਕੇ, ਟਰਾਲੀਆਂ ਟਰੂਲੀਆਂ ਲਾ ਕੇ ਅਸੀਂ ਲੱਗੇ ਸਾਰੇ ਜੀ। ਤੇ ਜੇ ਇਹ ਬੰਨ ਆਰਜੀ ਬੰਨ ਦੇ ਕੇ ਪਿੱਛੇ ਬੰਨ ਵੱਜਿਆ ਸੀ, ਦੋ ਹਜ਼ਾਰ ਤੇਈ ਟੁੱਟ ਗਿਆ ਸੀ, ਉਹ ਸਾਰਾ ਏਰੀਆ ਬਚਾਇਆ ਸੀ ਉਦੋਂ, ਉਦੋਂ ਪਿੱਛੇ ਕਿਸੇ ਨੇ ਪੁੱਛਿਆ ਤੇ ਜੀ।
ਅੱਛਾ, ਜੇ ਇਹਦਾ ਛੋਟਾ ਜਿਹਾ ਬੰਨਿਆ ਤੇ ਕਿੰਨਾ ਕੁ ਏਕੜ ਜ਼ਮੀਨ ਬਚ ਜਾਂਦੀ ਹੈ? ਅੱਗੇ ਕਈ ਵਾਰ ਬਚੀ ਵੀ ਹੈਗੀ ਹੈ।
ਇਹ ਇੱਧਰ ਦੋ ਹਜ਼ਾਰ ਕਿੱਲਾ, ਇਹ ਪੰਦਰਾਂ ਸੌ ਕਿੱਲਾ ਦੇ ਕਰੀਬ ਇਹ ਇੱਥੇ ਥੱਲੇ ਨੀਵੇਂ ਨੇ ਪੈ ਜਾਂਦਾ ਹੈ ਤੇ ਦੋ ਹਜ਼ਾਰ ਕਿੱਲਾ ਬਣ ਜਾਂਦਾ ਏਰੀਆ ਸਾਰਾ ਜੀ ਇੱਧਰ ਵੀਰ ਜੀ।
ਜੇ ਇੰਨਾ ਛੋਟਾ ਜਿਹਾ ਬੰਨਿਆ ਜਾਂਦਾ,
ਛੋਟੇ ਬਣਿਆ ਜੀ, ਜੇ ਉੱਪਰ ਵਾਲਾ ਬਾਜੇ ਪੱਚੀ ਸੌ ਕਿੱਲਾ ਬਚਦਾ ਜੀ ਸਾਰਾ।
ਕੋਈ ਪ੍ਰਸ਼ਾਸਨ ਜਾਂ ਕੋਈ ਵਿਧਾਇਕ ਪਹੁੰਚਿਆ ਹੈ?
ਕੋਈ ਨਹੀਂ ਪਹੁੰਚਿਆ ਵੀਰ ਜੀ ਇੱਥੇ ਜੀ।
ਸਾਰ ਨਹੀਂ ਲਈ ਗਈ?
ਇਹ ਵਾ- ਸਾਰ ਨਹੀਂ ਲਈ ਇੱਥੇ ਜੀ।
ਕੀ ਮੰਗ ਕੀ ਕਰਦੇ?
ਅਸੀਂ ਆਨੇ ਵੀ ਉਤਲਾ ਬੰਨ ਵੀ ਵੱਜੇ ਤੇ ਇਹ ਵੀ ਵੱਜੇ ਜੀ, ਦੋਵੇਂ ਬੰਨ ਜਿਹੜੇ ਆਰਜੀ ਬੰਨ ਉਹਨਾਂ ਵੱਜਣੇ। ਹਾਂਜੀ ਹਾਂਜੀ, ਵੱਜਣਾ ਚਾਹੀਦਾ ਜ਼ਰੂਰੀ ਜੀ। ਤੇ ਨੋਚਾਂ ਵੀ ਸਾਨੂੰ ਜ਼ਰੂਰੀ ਚਾਹੀਦੀਆਂ ਨੇ ਅਗਲੇ ਪਾਸੇ ਟਾਪੂ ਚੌਂਕੀ ਕੋਲ ਉੱਥੇ।
ਅੱਛਾ, ਕਿ ਜਿਵੇਂ ਗੱਲ ਕਰੀਏ ਲਗਾਤਾਰ ਢਾਹ ਲੱਗ ਰਹੀ ਸੀ ਕਿ ਜ਼ਮੀਨਾਂ ਨੂੰ, ਕੀ ਉੱਥੇ ਕੋਈ ਪੱਥਰ ਪੁੱਥਰ ਜਾਂ ਲੋਚਾਂ ਵੱਜੀਆਂ ਨੇ?
ਹਾਂਜੀ ਹਾਂਜੀ। ਨਹੀਂ ਜੀ, ਵੱਜੀਆਂ ਜੀ ਕੋਈ ਨਹੀਂ ਸਾਡੇ ਕੋਲ ਪਤਾ।
ਜੇ ਉਹ ਨਹੀਂ ਵੱਜਦੀਆਂ, ਜੇ ਹੁਣ ਹੜ੍ਹ ਆਉਂਦੇ ਨੇ, ਕੀ ਬੰਨਾਂ ਨੂੰ ਨੁਕਸਾਨ ਹੋਏਗਾ ਬੰਨ ਵੱਡੇ ਨੂੰ?
ਉਹ ਜੀ ਆਏ ਢਾਹ ਇੱਧਰ ਨਹੀਂ ਆਉਣੀ ਸਿੱਧੀ ਤਾਂ ਦੌਲਤਰਾਮ ਚੌਂਕੀ ਵੱਲ ਨੂੰ ਸਿੱਧੀ ਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਫਿਰੋਜ਼ਪੁਰ ਜ਼ਿਲ੍ਹੇ ਨੂੰ ਵੀ ਨੁਕਸਾਨ ਪਹੁੰਚ ਸਕਦਾ।
ਜੇ ਤਾਂ ਪਾਣੀ ਟੁੱਟ ਗਿਆ ਤੇ ਸਿੱਧਾ ਫਿਰੋਜ਼ਪੁਰ ਪਹਿਲੇ ਡੁੱਬ ਜਾਣੇ ਆ, ਤਾਂ ਪਿੰਡੋਂ ਤਾਂ ਬਚ ਹੀ ਜਾਣੇ ਆ। ਹਾਂਜੀ ਹਾਂਜੀ। ਫਿਰ ਅਸੀਂ ਤਾਂ ਕਹਿੰਦੇ ਹਾਂ ਜੀ ਉਤਲਾ ਬੰਨ ਵੱਜੇ ਜਿਹੜਾ ਆਰਜੀ ਹੀ ਬੰਨਿਆ ਜ਼ਿਮੀਂਦਾਰਾਂ ਬੰਨ, ਇਧਰੋਂ ਐਨੂੰ ਲੈ ਕੇ ਮੁੱਠਿਆਂ ਵਾਲੇ ਤੱਕਰ ਸਾਰਾ ਤੋੜ ਬਸਤੀ ਰਾਮ ਲਾਲ ਵਾਲੇ, ਚੌਂੜਿਆਂ ਵਾਲੇ ਬਸਤੀ ਸਭ ਬਚ ਜਾਏਗੀ ਇੱਧਰ ਜੀ, ਤੇ ਸੁਲਤਾਨ ਵਾਲਾ ਏਰੀਆ ਸਭ ਬਚ ਸਕਦਾ ਜੀ।
ਕੀ ਮੰਗ ਕੀ ਕਰਦੇ?
ਨੁਕਸਾਨ ਵੀਰ ਜੀ, ਜਿਹੜਾ ਟੋਟਲ ਗੱਲ ਕਰੀਏ ਨੁਕਸਾਨ ਦੀ ਤੇ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਜਿਹੜਾ ਏਕੜ ਡੁੱਬਣ ਦੇ ਚਾਂਸ ਹੈਗੇ ਨੇ। ਡੁੱਬਣ ਦੇ ਚਾਂਸ ਨੇ, ਡੁੱਬ ਚੁੱਕਿਆ ਹੈ। ਮਤਲਬ ਕਿ ਹੁਣ ਪਾਣੀ ਦਾ ਪੱਧਰ ਵੱਧਦਾ ਪਿਆ ਸਵੇਰ ਤੋਂ ਲੈ ਕੇ। ਸਵੇਰ ਦੇ ਅਸੀਂ ਲੱਗੇ ਕੋਸ਼ਿਸ਼ ਕਰਨ, ਪਾਣੀ ਸਾਡੇ ਤੋਂ ਬੇਕਾਬੂ ਹੋ ਚੁੱਕਿਆ ਹੈ। ਆਹ ਤੁਸੀਂ ਦੇਖ ਸਕਦੇ ਪਿੱਛੇ ਜਿਹੜਾ ਬੰਨ ਟੁੱਟ ਚੁੱਕਿਆ ਹੈ। ਇਹ ਪਾਣੀ ਅੱਗੇ ਵੀ ਜਿਹੜੇ ਜਾਂ ਦੋ ਹਜ਼ਾਰ ਤੋਂ ਲੈ ਕੇ ਏਕੜ ਜਿਹੜਾ ਜ਼ਮੀਨ ਝੋਨਾ ਜਿਹੜਾ ਫਸਲ ਹੈ, ਮਿਹਨਤ ਕੀਤੀ ਪਬਲਿਕ ਨੇ, ਉਹ ਨੁਕਸਾਨ ਹੋ ਸਕਦਾ।
ਅੱਛਾ, ਇਹਦੇ ਵਿੱਚ ਕਿਹੜੀ ਕਿਹੜੀ ਫਸਲ ਇਸ ਸਮੇਂ ਹੈਗੀ ਸੀ?
ਇਹਦੇ ਫਸਲ ਝੋਨਾ ਹੀ ਹੈਗਾ ਜੀ। ਹਾਂਜੀ, ਮੇਨ ਜਿਹੜੀ ਫਸਲ ਹੈਗੀ ਆਪਣੀ।
ਤੇ ਕੀ ਕੋਈ ਪ੍ਰਸ਼ਾਸਨ ਦੇ ਵੱਲੋਂ ਕੋਈ ਸਾਥ ਦਿੱਤਾ ਗਿਆ ਜਾਂ ਕੋਈ ਪਹੁੰਚਿਆ ਅਜੇ ਤੱਕ?
ਪ੍ਰਸ਼ਾਸਨ ਅਜੇ ਤੱਕ ਸਰ ਕੋਈ ਨਹੀਂ ਪਹੁੰਚਿਆ ਜੀ।
ਕੋਈ ਵੀ ਨਹੀਂ ਪਹੁੰਚਿਆ ਕਿਸੇ ਤੋਂ ਜਾਂ ਵਿਧਾਇਕ ਕੋਈ?
ਨਹੀਂ ਜੀ, ਨਾ ਜੀ, ਸਵੇਰ ਤੱਕ ਕੋਈ, ਸਾਰਿਆਂ ਨੂੰ ਪਤਾ ਲੱਗ ਚੁੱਕਿਆ ਪਾਣੀ ਆ ਚੁੱਕਿਆ ਹੈ, ਅਜੇ ਤੱਕ ਕੋਈ ਨਹੀਂ ਪਹੁੰਚਿਆ, ਕਿਸੇ ਸਾਰ ਨਹੀਂ ਲਈ ਸਾਡੀ ਜੀ।
ਅੱਛਾ, ਪਿੱਛੇ ਜਦੋਂ ਪਾਣੀ ਆਇਆ ਉਸ ਤੋਂ ਬਾਅਦ ਦੇ ਵਿੱਚ ਕੋਈ ਬੰਨਾਂ ਦੇ ਨਾਲ ਦੁਬਾਰਾ ਮਿੱਟੀ ਜਾਂ ਕੋਈ ਪੱਥਰ ਲਾਇਆ ਗਿਆ, ਨੋਚਾ ਕੁਝ ਬੰਨਿਆ ਗਿਆ?
ਨਹੀਂ, ਕੋਈ ਨਹੀਂ ਜੀ, ਪ੍ਰਸ਼ਾਸਨ ਨੇ ਆ ਕੇ ਦੁਬਾਰਾ ਕੋਈ ਸਾਡੇ ਨੂੰ ਪੁੱਛਿਆ ਨਹੀਂ ਗਿਆ ਜੀ।
ਤੇ ਕੀ ਮੰਗ ਕੀ ਕਰਦੇ ਜੀ?
ਮੰਗ ਕਰਦੇ ਜੀ ਇਹ ਬੰਨ ਵੱਜ ਜਾਵੇ ਤੇ ਜਿਹੜੇ ਪ- ਅੱਗੇ ਪੰਦਰਾਂ ਸੌ ਕਿੱਲਾ ਜਿਹੜਾ ਹੈਗਾ ਜ਼ਮੀਨ ਬਚ ਸਕਦੀ ਹੈ, ਪਿੱਛੇ ਤੋਂ ਡੁੱਬ ਚੁੱਕਿਆ ਜਿਹੜਾ ਡੁੱਬਿਆ ਪਿਆ। ਹਾਂਜੀ, ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਕੀ ਨਾਮ ਕੀ ਤੁਹਾਡਾ?
ਵੀਰ ਜੀ, ਇਹ ਪਾਣੀ ਦਾ ਪੱਧਰ ਜਿਹੜਾ ਇਹ ਕੱਲ ਸਵੇਰ ਤੋਂ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋਇਆ ਹੈ ਤੇ ਅੱਜ ਅਸੀਂ ਇਹ ਐਡਵਾਂਸ ਬੰਨ ਤੇ ਮਿੱਟੀ ਪਾਉਣੀ ਸ਼ੁਰੂ ਕੀਤੀ। ਲਗਭਗ ਸਵੇਰ ਤੋਂ ਅਸੀਂ ਲੱਗੇ ਹੋਏ ਆ, ਹੁਣ ਅਸੀਂ ਤੱਕ ਹਾਰ ਗਏ, ਸਾਡੇ ਤੋਂ ਪਾਣੀ ਜਿਹੜਾ ਕੰਟਰੋਲ 'ਚ ਨਹੀਂ ਆ ਆ ਰਿਹਾ ਤੇ ਅਸੀਂ ਸਾਰੇ ਹਾਰ ਚੁੱਕੇ ਆ, ਬੰਨ ਬੰਨ ਨਹੀਂ ਸਾਡੇ ਤੋਂ ਸੈਟਿੰਗ ਨਹੀਂ ਆ ਰਹੀ।
ਤੇ ਕਿੰਨਾ ਕੁ ਹੁਣ ਤੱਕ ਇਹ ਗੱਲ ਕਰੀਏ ਪਿੱਛੇ ਕਿੰਨਾ ਕੁ ਨੁਕਸਾਨ ਹੋ ਗਿਆ ਹੋਵੇ ਫਸਲ ਦਾ?
ਇਹ ਪਾਣੀ ਦੇ ਨਾਲ ਲਗਭਗ ਹਜ਼ਾਰ ਕਿੱਲੇ ਦੇ ਲਗਭਗ ਡੁੱਬ ਚੁੱਕਾ ਹੈ। ਇਹ ਦੋ ਹਜ਼ਾਰ ਕਿੱਲੇ ਦੇ ਦੇ ਲਗਭਗ ਇਹ ਜਿਹੜਾ ਬੰਨ ਬਚਾਉਂਦਾ ਹੈ।
ਤੇ ਜੇ ਇੰਨਾ ਕੁ ਬੰਨ ਜਿਹੜਾ ਪਬਲਿਕ ਨੇ ਆਪਦੇ ਵੱਲੋਂ ਬੰਨਿਆ ਜੇ ਬਚਦਾ ਤਾਂ ਇਨ ਹਜ਼ਾਰ ਕਿੱਲੇ ਤੋਂ ਉੱਪਰ ਜਿਹੜਾ ਬਚ ਸਕਦਾ ਸੀ।
ਦੋ ਹਜ਼ਾਰ ਸੱਤ ਤੋਂ ਜ਼ਿਮੀਂਦਾਰ ਆਪ ਬੰਨ ਬੰਨ੍ਹਦੇ ਸੀ ਆਰ ਜੀ। ਇੱਕ ਦੋ ਵਾਰ ਜ਼ਿਮੀਂਦਾਰਾਂ ਨੇ ਇਹਦਾ ਬੈਨੀਫਿਟ ਵੀ ਲਿਆ, ਸਾਡਾ ਬਚਤ ਹੋਈ ਹੈ। ਪਰ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਇਆ ਹੈ ਤੇ ਸਾਡਾ ਬੰਨ ਜਿਹੜਾ ਸਾਰਾ ਹੜ੍ਹ ਗਿਆ, ਨਾਮੋ ਨਿਸ਼ਾਨ ਮਿਟਾਤਾ ਸਾਡੇ ਇਸ ਬੰਨ ਦਾ। ਤੇ ਹੁਣ ਅਸੀਂ ਦੋ ਹਜ਼ਾਰ ਤੇਈ ਦਾ ਜਿਹੜਾ ਸਾਡਾ ਬਜਟ ਆ ਨਾ, ਉਹ ਜ਼ਿਮੀਂਦਾਰ ਦਾ ਖਰਾਬ ਹੋ ਗਿਆ। ਹੁਣ ਤਾਂ ਸਾਡੇ ਕੋਲ ਇੱਕ ਆਖਰੀ ਉਮੀਦ ਆ, ਇਹ ਬੰਨ ਇਹ ਬੰਨ ਅਸੀਂ ਲਾ ਰਹੇ, ਇਹ ਉਮੀਦ ਵੀ ਅਸੀਂ ਇਸ ਉਮੀਦ ਤੋਂ ਅਸੀਂ ਹਾਰ ਚੁੱਕੇ ਹਾਂ।
ਅੱਛਾ, ਲਗਾਤਾਰ ਸਵੇਰ ਦੇ ਲੱਗੇ, ਕੀ ਕਾਰਨ ਹੁਣ ਫਿਰ ਬੱਸ ਕਿਉਂ ਹੋ ਗਈ ਸਾਡੇ?
ਬਸ ਪਾਣੀ ਦਾ ਫਲੋ ਜ਼ਿਆਦਾ ਵੱਧ ਗਿਆ ਹੈ। ਜਿੰਨਾ ਡੇਢ ਸੌ ਫੁੱਟ ਦਾ ਪਾੜ ਸੀ ਉਹਦਾ ਅਸੀਂ ਭਰ ਲਿਆ, ਪਰ ਪਾਣੀ ਅੱਗੇ ਵੱਧਦਾ ਜਾ ਰਿਹਾ, ਅੱਗੇ ਕੱਟ ਲਾ ਰਿਹਾ ਜ਼ਮੀਨ ਨੂੰ। ਸਾਡੇ ਕੋਲ ਇੰਨੇ ਪ੍ਰਬੰਧ ਨਹੀਂ ਹੈਗੇ, ਇੰਨੀ ਮਸ਼ੀਨਰੀ ਨਹੀਂ ਹੈਗੀ ਵੀ ਅਸੀਂ ਬੰਨ ਨੂੰ ਬਚਾ ਸਕੀਏ। ਸਾਡੇ ਕੋਲੇ ਗੱਟੇ ਨਹੀਂ ਹੈਗੇ, ਸਾਡੇ ਕੋਲੇ ਕ੍ਰੇਟਸ ਨਹੀਂ ਹੈਗੇਗੇ।
ਕੀ ਮੰਗ ਕੀ ਕਰਦੇ?
ਮੰਗ ਪ੍ਰਸ਼ਾਸਨ ਸਾਨੂੰ ਮਦਦ ਕਰੇ ਇੱਥੇ ਆਣ ਕੇ।